ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਕਟਰਾਈ ਵਾਲੇ ਸੂਟ ਆ ਗਏ ਨੇ ਜੀ ਆਪਣੇ ਕੋਲੇ ਬਹੁਤ ਹੀ ਘੱਟ ਰੇਟ ਵਿੱਚ। ਇਹ ਹੈਗਾ ਜੀ ਫਸਟ ਡਿਜ਼ਾਈਨ, ਦੇਖੋ ਜਿਹੜਾ ਰੇਟ ਆ ਉਹ ਬਹੁਤ ਘੱਟ ਰਹਿਣ ਵਾਲਾ। ਓਨਲੀ ਤਿੰਨ ਸੌ ਰੁਪਏ ਦੇ ਵਿੱਚ ਤੁਹਾਨੂੰ ਮੋਟੀ ਕਟਰਾਈ ਦਾ ਇਹ ਵਾਲਾ ਸੂਟ ਮਿਲੇਗਾ। ਤੇ ਆਪਾਂ ਤੁਹਾਨੂੰ ਨੈਕਸਟ ਡਿਜ਼ਾਈਨ ਦਿਖਾਉਂਦੇ ਆ। ਹਾਂਜੀ, ਆ ਹੈਗਾ ਨੈਕਸਟ ਡਿਜ਼ਾਈਨ। ਆ ਹੈਗਾ ਜੀ ਸ਼ਰਟ ਤੇ ਨਾਲ ਆਹ ਵਾਲੀ ਹੈਗੀ ਆ ਬਾਟਮ। ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ ਜਲਦੀ ਜਲਦੀ ਆਰਡਰ ਤੇ WhatsApp ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਸ਼ਿਪਿੰਗ ਜੀ ਇਹਨਾਂ ਸੂਟਾਂ ਦੀ ਐਕਸਟਰਾ ਰਹੇਗੀ। ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਹਾਂਜੀ, ਆ ਹੈਗਾ ਨੈਕਸਟ ਡਿਜ਼ਾਈਨ। ਆ ਹੈਗਾ ਜੀ ਨੈਕਸਟ ਡਿਜ਼ਾਈਨ ਡਿਜੀਟਲ ਪ੍ਰਿੰਟਿੰਗ ਦੇ ਉੱਪਰ। ਸਾਰੇ ਪ੍ਰਿੰਟ ਬਹੁਤ ਪਿਆਰੇ ਨੇ, ਬਾਟਮ ਵੀ ਬਹੁਤ ਪਿਆਰੀ ਲੱਗੀ ਹੋਈ ਜੀ ਇਹਨਾਂ ਨਾਲ। ਹਾਂਜੀ, ਆ ਹੈਗਾ ਨੈਕਸਟ ਡਿਜ਼ਾਈਨ। ਸਿਰਫ ਤਿੰਨ ਸੌ ਰੁਪਏ ਦੇ ਵਿੱਚ ਤੁਹਾਨੂੰ ਇਹ ਸੂਟ ਮਿਲਣਗੇ, ਜਿਨ੍ਹਾਂ ਦਾ ਕਿ ਮਾਰਕੀਟ ਪ੍ਰਾਈਸ ਪੰਜ ਸੌ ਤੋਂ ਸਾਢੇ ਪੰਜ ਸੌ ਰੁਪਏ ਦੇ ਵਿੱਚ ਹੈ। ਹਾਂਜੀ, ਹੁਣ ਤੁਹਾਨੂੰ ਨੈਕਸਟ ਡਿਜ਼ਾਈਨ ਵੱਲ ਲੈ ਕੇ ਚੱਲਦੇ ਹਾਂ। ਆ ਹੈਗਾ ਜੀ ਨੈਕਸਟ ਵਾਲਾ ਡਿਜ਼ਾਈਨ। ਇਹਨਾਂ ਦਾ ਮਾਰਕੀਟ ਪ੍ਰਾਈਸ ਪੰਜ ਸੌ ਰੁਪਏ ਤੇ ਆਪਾਂ ਤੁਹਾਨੂੰ ਤਿੰਨ ਸੌ ਰੁਪਏ ਦੇ ਵਿੱਚ ਇਹ ਵਾਲੇ ਸੂਟ ਦੇ ਰਹੇ ਹਾਂ ਕਟਰਾਈ ਦੇ। ਹਾਂਜੀ, ਆ ਹੈਗਾ ਆਪਣਾ ਨੈਕਸਟ ਡਿਜ਼ਾਈਨ। ਇਸੇ ਦੇ ਨਾਲ ਵੀਡੀਓ ਦਾ ਅੰਤ ਕਰਦੇ ਹਾਂ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਆਪਣਾ ਆਰਡਰ ਨੀਚੇ ਦਿੱਤੇ ਹੋਏ ਨੰਬਰ ਤੇ ਤੁਸੀਂ ਪਲੇਸ ਕਰ ਸਕਦੇ ਹੋ। ਧੰਨਵਾਦ ਜੀ।